ਸਭਾ ਦਾ ਸੈਸ਼ਨ ਸ਼ੁਰੂ ਹੋ ਰਿਹਾ ਹੈ ਤਾਂ ਸੁਖਪਾਲ ਸਿੰਘ ਖਹਿਰਾ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੱਦਾਂ ਦੇ ਮੁੱਦੇ ਆ ਜਿਹੜੇ ਅੱਜ ਚੱਕੇ ਜਾਣਗੇ। ਖਹਿਰਾ ਸਾਹਿਬ, ਸੈਸ਼ਨ ਸ਼ੁਰੂ ਹੋ ਰਿਹਾ ਹੈ ਤੇ ਕਿੱਦਾਂ ਦੀ ਅੱਜ ਜਿਹੜੀ ਆ ਕਾਰਗੁਜ਼ਾਰੀ ਦਿਖਦੀ ਹੈ ਕਿ ਕਿਹੜੇ ਮੁੱਦੇ ਆ ਅਹਿਮ ਰਹਿਣ ਵਾਲੇ ਨੇ?
ਮੁੱਦੇ ਕਿੱਥੋਂ ਚੱਕੋਗੇ ਤੁਸੀਂ ਜੀ?
ਜੀ।
ਛੇ ਮਹੀਨਿਆਂ ਬਾਅਦ ਡੇਢ ਦਿਨ ਦਾ ਸੈਸ਼ਨ ਬੁਲਾਇਆ, ਇੱਕ ਸੌ ਸਤਾਰਾਂ ਮੈਂਬਰਸ ਨੇ, ਪੰਜਾਬ ਦੇ ਭਖਦੇ ਮਸਲੇ ਨੇ, ਕਿਹੜਾ ਮਸਲਾ ਚੱਕੋਗੇ ਤੇ ਕਿਹੜਾ ਛੱਡੋਗੇ ਤੇ ਕਿਹਨੂੰ ਇਹ ਬੋਲਣ ਦਿੰਦੇ ਨੇ? ਇਸ ਲਈ ਇਸ ਬੋਕਰ ਪਾਰਟੀ ਦੀ ਸਰਕਾਰ ਨੇ ਆਮ ਜਿਹੜਾ ਵਿਧਾਨ ਸਭਾ ਦੀ ਅਹਿਮੀਅਤ, ਇਹਦੀ ਮਰਿਆਦਾ ਭੰਗ ਕਰ ਦਿੱਤੀ ਹੈ। ਇਹ ਤਾਂ ਐਵੇਂ ਅਸੀਂ ਤੁਰੇ ਫਿਰਦੇ ਹਾਂ because ਹਾਜ਼ਰੀ ਲਾਉਣੀ ਪੈਂਦੀ ਆ। ਅਦਰਵਾਈਜ਼ ਇਹ ਜਿਹੜਾ ਸੈਸ਼ਨ ਹੈਗਾ, ਇਹ ਕਨਸਟੀਟਿਊਸ਼ਨਲ ਆਬਲੀਗੇਸ਼ਨ ਆ, ਛੇ ਮਹੀਨੇ ਵਿੱਚ ਇੱਕ ਵਾਰੀ ਸਦਨ ਨੇ ਬੈਠਣਾ, ਤਾਂ ਬੁਲਾਇਆ ਇਹਨਾਂ ਨੇ। ਜੇ ਕਨਸਟੀਟਿਊਸ਼ਨਲ ਆਬਲੀਗੇਸ਼ਨ ਨਾ ਹੋਵੇ ਕਿ ਪੰਜ ਸਾਲ ਹੀ ਨਹੀਂ ਸੱਦਣਾ, ਇਹ ਪੰਜ ਸਾਲ ਹੀ ਨਹੀਂ ਸੱਦਣਗੇ ਸੋ ਔਰ ਅ, ਅਗਰ ਸੱਦ ਰਹੇ ਸੀ ਤੁਸੀਂ ਤਾਂ ਫਿਰ ਬਜਟ, ਦੇਸ਼ ਦਾ ਬਜਟ ਪੇਸ਼ ਹੋ ਗਿਆ, ਸਾਰੇ ਸੂਬਿਆਂ ਵਿੱਚ ਬਜਟ ਪੇਸ਼ ਹੋ ਗਏ ਨੇ, ਇਹਨਾਂ ਕੋਲ ਬਜਟ ਵੀ ਤਿਆਰ ਨਹੀਂਗਾ, ਇਹਨਾਂ ਕੋਲ ਕੋਈ ਅੱਜ ਕੰਮ ਕਰਨ ਦੀ ਕਾਰਵਾਈ ਨਹੀਂਗੀ।
ਜੀ। ਜੀ।
ਅਸੀਂ ਸਿਰਫ ਸ਼ਰਧਾਂਜਲੀਆਂ ਦਿੱਤਾ, ਸਾਢੇ ਬਾਰਾਂ ਤੱਕ ਦੁਬਾਰਾ ਸਦਨ ਉਠਾਤਾ। ਅੱਗੇ ਕੋਈ ਏਜੰਡਾ ਨਹੀਂਗਾ, ਕੋਈ ਬਿੱਲ ਨਹੀਂਗਾ, ਕੋਈ ਡਿਸਕਸ਼ਨ ਨਹੀਂਗੀ। ਔਰ ਪੰਜਾਬ ਦੇ ਵਿੱਚ ਕਿੱਦਾਂ ਦੇ ਭਖਦੇ ਮਸਲੇ ਆ ਕਿ ਪਹਿਲਾਂ ਤਾਂ ਇਹਨਾਂ ਨੇ ਕਰਜ਼ਾ ਹੀ ਕਿੱਡਾ ਚੜ੍ਹਾਤਾ ਵਾ। ਇਹ ਮਗਰਲੀਆਂ ਸਰਕਾਰਾਂ ਨੂੰ ਕੋਸਦੇ ਸੀਗੇ। ਦੇਖੋ, ਮਗਰਲੀਆਂ ਸਰਕਾਰਾਂ ਨੇ ਚਾਲੀਆਂ ਸਾਲਾਂ 'ਚ ਤਿੰਨ ਲੱਖ ਕਰੋੜ ਦਾ ਕਰਜ਼ਾ ਚਾੜਿਆ, ਇਹਨਾਂ ਬੇਈਮਾਨਾਂ ਨੇ ਤਿੰਨ ਸਾਲਾਂ 'ਚ ਇੱਕ ਲੱਖ ਕਰੋੜ ਦਾ ਕਰਜ਼ਾ ਚਾੜਿਆ। ਸੋ ਦੇਅਰਫੋਰ ਹਰ ਫਰੰਟ ਤੇ ਫੇਲ ਨੇ। ਡਰੱਗਸ ਬੇਤਹਾਸ਼ਾ ਨੇ, ਬੇਅਦਬੀਆਂ ਦਾ ਮਸਲਾ ਇਹਨਾਂ ਤੋਂ ਹੱਲ ਨਹੀਂ ਹੋਇਆ, ਕਰਪਸ਼ਨ ਮਤਲਬ ਸਿਖਰਾਂ ਤੇ ਨੇ।
ਪਰ ਸੀ
ਔਰ ਜਿਹੜਾ ਆਹ ਬਿੱਲ ਮੇਰਾ ਪੇਸ਼ ਕਰਨਾ ਸੀਗਾ ਮੈਂ, ਜਿਹੜਾ ਗੈਰ ਪੰਜਾਬੀਆਂ ਨੂੰ ਪੰਜਾਬ 'ਚ ਆਉਣ ਤੇ ਇੱਕ ਕਾਨੂੰਨ ਹੋਣਾ ਚਾਹੀਦਾ। ਮੈਂ ਨਹੀਂ ਕਹਿੰਦਾ ਭਜਾ ਦਿਓ ਸਾਰੇ।
ਆਓ, ਆਪਾਂ ਦੇਖ ਰਹੇ ਹਾਂ ਕਿ ਬਾਹਰਲੇ ਦੇਸ਼ਾਂ ਤੋਂ ਡਿਪੋਰਟ ਕਰੇ ਜਾ ਰਹੇ ਆ।
ਨਾ ਜੀ, ਕੱਲ ਉੱਤਰਾਖੰਡ ਦੀ ਸਰਕਾਰ ਨੇ ਵੀ ਬਿੱਲ ਪਾਸ ਕਰਤਾ ਬੀਜੇਪੀ ਦੀ। ਹਿਮਾਚਲ 'ਚ ਲਾਅ ਹੈ, ਰਾਜਸਥਾਨ 'ਚ ਲਾਅ ਹੈ, ਗੁਜਰਾਤ ਵਿੱਚ ਲਾਅ ਹੈ। ਹੁਣ ਤਾਂ ਇਹ ਹੋ ਗਿਆ ਕਿ ਅਮਰੀਕਾ ਵੀ ਸਾਡੇ ਨਿਆਣਿਆਂ ਨੂੰ ਜਹਾਜ਼ ਭਰ ਭਰ ਕੇ ਡਿਪੋਰਟ ਕਰ ਰਹੀ ਹੈ। ਆਸਟ੍ਰੇਲੀਆ ਨੇ ਬੰਦ ਕਰਤਾ ਐਂਟਰੀ, ਕੈਨੇਡਾ ਨੇ ਬੰਦ ਕਰਤਾ। ਵਿਸ਼ਵ ਦਾ ਏਜੰਡਾ ਤੇ ਆ ਕੁਲਤਾਰ ਸਿੰਘ ਸੰਧਵਾਂ ਨੇ ਮੈਨੂੰ ਜਵਾਬ ਭੇਜਿਆ ਫਰਜ਼ੀ ਰਿਜੈਕਟ ਵੀ ਨਹੀਂ ਕਰਦੇ ਡਰਦੇ, ਕਿਉਂਕਿ ਪਤਾ ਕਿ ਲੋਕੀ ਜੁੱਤੀਆਂ ਮਾਰਨਗੇ ਤੇ ਪਾਸ ਵੀ ਨਹੀਂ, ਸਦਨ ਚ ਵੀ ਨਹੀਂ ਲਿਆਉਂਦੇ।
ਜੀ।
ਸੋ ਇਸ ਕਰਕੇ ਬੋਗਸ ਸਰਕਾਰ, ਇਹਨਾਂ ਦੇ ਦਿਨ ਪੁੱਠੀ ਸ਼ੁਰੂ ਹੋ ਗਈ ਗਿਣਤੀ। ਜਿੱਦਾਂ ਕੇਜਰੀਵਾਲ ਹਾਰਿਆ, ਇੱਕ ਦਿਨ ਭਗਵੰਤ ਮਾਨ ਵੀ ਪੰਜਾਬ ਚੋਂ ਇੱਦਾਂ ਹਾਰ।
ਜਿਵੇਂ ਦੇਖਿਆ ਗਿਆ ਕਿ ਦਿੱਲੀ 'ਚ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ ਆਪ ਪਾਰਟੀ ਨੂੰ, ਕੀ ਲੱਗਦਾ ਉਸ ਤੋਂ ਕੁਝ ਸਿੱਖਿਆ ਜਾਏਗਾ ਜਾਂ ਕੁਝ ਜਿਹੜੇ ਆ ਵਿਰੋਧੀ ਧਿਰ ਦੇ ਜਿਹੜੇ ਸਵਾਲ ਨੇ ਉਹਨਾਂ ਨੂੰ ਅ, ਬੋਲਣ ਦਿੱਤਾ?
ਜਿਹੜਾ ਕਿਸੇ ਵੀ ਹਾਰ ਤੋਂ ਜਾਂ ਕਿਸੇ ਗੱਲ ਤੋਂ ਸੁਲਝੇ ਹੋਏ ਬੰਦੇ ਸਿੱਖਦੇ ਨੇ। ਇਹ ਨਿਕੰਮੇ ਨੇ, ਇਹਨਾਂ ਨੇ ਇਹ ਮੂਰਖਾਂ ਦਾ ਟੋਲਾ, ਇਹਨਾਂ ਨੇ ਕੁਝ ਨਹੀਂ ਸਿੱਖਿਆ।
ਜੀ, ਮਾਈਨਿੰਗ ਨੂੰ ਕਿਵੇਂ ਦੇਖਦੇ ਹੋ ਕਿ ਗੈਰ ਕਾਨੂੰਨੀ ਮਾਈਨਿੰਗ ਤੇ ਹਲੇ ਵੀ ਸਵਾਲ ਖੜੇ ਹੋ ਰਹੇ ਆ, ਕਾਨੂੰਨ ਵਿਵਸਥਾ ਨੂੰ ਲੈ ਕੇ ਹਲੇ ਵੀ ਸਵਾਲ ਖੜੇ ਹੋ ਰਹੇ ਆ, ਆਖਰ ਕਦੋਂ ਇਹ ਮਸਲੇ ਕਦੋਂ ਹੱਲ ਹੋਣਗੇ?
Sorry, ਸਾਰੇ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਤਾਂ ਸਾਰੇ ਪੰਜਾਬ 'ਚ ਹਾਹਾਕਾਰ ਮਚੀ ਹੋਈ ਹੈ। ਜਿਹੜਾ ਕੇਜਰੀਵਾਲ ਕਹਿੰਦਾ ਸੀ ਜੀ ਮੈਂ ਵੀਹ ਹਜ਼ਾਰ ਕਰੋੜ ਰੁਪਏ ਦੀ ਗੈਰ ਕਾਨੂੰਨੀ ਮਾਈਨਿੰਗ ਬੰਦ ਕਰਕੇ ਤੇ ਖਜ਼ਾਨੇ 'ਚ ਪੈਸਾ ਪਾਉਂਗਾ, ਤੇ ਆਮਦਨ ਜਿਹੜੀ ਆ ਅੱਜ ਪੰਜਾਬ ਦੇ ਵਿੱਚ ਮਾਈਨਿੰਗ ਤੋਂ ਸਿਰਫ ਢਾਈ ਸੌ ਕਰੋੜ ਆ। ਇਹਦਾ ਮਤਲਬ ਉੱਨੀ ਹਜ਼ਾਰ ਸਾਢੇ ਸੱਤ ਸੌ ਕਰੋੜ ਰੁਪਇਆ ਕੇਜਰੀਵਾਲ ਦੱਸੇ ਕਿੱਥੇ ਜਾ ਰਿਹਾ ਵਾ? ਇਹ ਕਹਿੰਦੇ ਸੀ ਨਾ ਬੇਈਮਾਨੀ ਹੋ ਰਹੀ ਆ, ਮੰਨ ਲਿਆ ਕਿ ਬੇਈਮਾਨੀ ਹੋ ਰਹੀ ਸੀ, ਇਹਦਾ ਮਤਲਬ ਤੁਹਾਡੀ ਵੀ ਬੇਈਮਾਨੀ ਹੋ ਰਹੀ ਆ। ਇਸ ਕਰਕੇ ਮਾਈਨਿੰਗ ਦਾ ਤਾਂ ਜਿੰਨਾ ਹਰਜੋਤ ਬੈਂਸ ਦੇ ਇਲਾਕੇ ਦੇ ਵਿੱਚ ਇਹਦੇ ਚਾਚੇ ਦੇ ਪਰਚਾ ਦਰਜ ਹੋਇਆ ਐਫ ਆਈ ਆਰ, ਅੱਗੇ ਗੱਲ ਕੀ ਰਹਿ ਗਈ ਹੈ?
ਪਰ
ਸਾਰੇ ਪੰਜਾਬ ਦੇ ਵਿੱਚ ਲੁੱਟ ਖਸੁੱਟ ਮਚੀ ਹੋਈ ਹੈ, ਲਾਅ ਐਂਡ ਆਰਡਰ ਅਰਾਜਕਤਾ ਹੈ, ਕਤਲੋ ਗਾਰਤ ਹੈ।
ਪਰ ਸੀਐਮ ਸਾਹਿਬ ਕਹਿ ਰਹੇ ਆ ਕਿ ਅਸੀਂ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੇ ਲਈ ਸਖਤ ਕਾਰਵਾਈਆਂ ਕਰ ਰਹੇ ਹਾਂ ਜੀ।
ਉਹ ਯਾਦ ਆ ਤੁਹਾਨੂੰ ਰਿਪੋਰਟ ਪੇਸ਼ ਹੋਈ ਸੀ ਦੋ ਹਜ਼ਾਰ ਚੌਵੀ ਚ ਸ਼ਾਇਦ ਹੋਈ ਆ ਅਠਤਾਲੀ ਤਹਿਸੀਲਦਾਰਾਂ ਦੀ, ਆਪ ਹੀ ਕਿਹਾ ਕਿ ਕਰਪਟ ਨੇ ਤੇ ਆਪ ਹੀ ਅਠਤਾਲੀ ਬੈਸਟ ਜਗ੍ਹਾ ਤੇ ਲਾਏ ਹੋਏ ਨੇ।
ਹਾਂਜੀ।
ਸੋ ਇਹ ਮੈਂ ਤੁਹਾਨੂੰ ਇਹੀ ਕਹਿਣਾ ਕਿ ਬੇਸ਼ਰਮ ਨਹੀਂ ਹੁੰਦੇ ਬੰਦੇ ਜਿਹੜੇ ਉਹ ਕਹਿੰਦੇ ਸਾਡੀ ਤਾਂ ਦਾਲ ਥੱਲੇ ਡੁੱਲ ਗਈ, ਅਸੀਂ ਤਾਂ ਭੁੰਜੇ ਬਹਿ ਕੇ ਖਾਂਦੇ ਆ। ਇਹ ਬੇਸ਼ਰਮਾਂ ਦੀ ਸਰਕਾਰ ਹੈ। ਪਹਿਲੀ ਵਾਰ ਇਦਾਂ ਦੇ ਹੰਕਾਰੀ ਬੰਦੇ ਦੇਖੇ ਨੇ, ਪਹਿਲੀ ਵਾਰ ਇਦਾਂ ਦੇ ਬੇਸ਼ਰਮ ਟੋਲਾ ਦੇਖਿਆ ਔਰ ਪਹਿਲੀ ਵਾਰ ਇਦਾਂ ਦੀ ਕਰਪਟ ਗਵਰਨਮੈਂਟ ਦੇਖੀ ਆ ਜਿਹਨੇ ਆ ਵਿਧਾਨ ਸਭਾ ਦਾ ਸਾਡਾ ਜਿਹੜਾ ਮੰਦਰ ਕਹਿੰਦੇ ਆ ਅਸੀਂ, ਇਹਨੂੰ ਤਬਾਹ ਕਰ ਦਿੱਤਾ ਉੱਥੇ। There is no scope for any fair discussion in this house.
ਸੋ ਇਹ ਸਨ ਐਮਐਲਏ ਸੁਖਪਾਲ ਸਿੰਘ ਖਹਿਰਾ, ਜਿਨ੍ਹਾਂ ਨੇ ਕਿ ਕਿਹਾ ਹੈ ਕਿ ਸਿਰਫ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ ਜਾਂ ਮੁੱਦਿਆਂ ਨੂੰ ਚੱਕਣ ਦੀ ਥਾਂ ਸਿਰਫ ਸੈਸ਼ਨ ਦਾ ਨਾਮ ਹੀ ਜਿਹੜਾ ਰੱਖਿਆ ਗਿਆ ਹੈ। ਦੇਖਣਾ ਹੋਏਗਾ ਕਿ ਸੈਸ਼ਨ 'ਚ ਕੀ ਕੁਝ ਹੋਏਗਾ, ਕਿੱਦਾਂ ਦੇ ਮੁੱਦੇ ਆ ਜਿਹੜੇ ਉਹ ਚੁੱਕੇ ਜਾਣਗੇ। ਵੀਡੀਓ ਜਰਨਲਿਸਟ ਅਤੁਲ ਵਰਮਾ ਨਾਲ ਸਤਨਾਮ ਸਿੰਘ ਵਠੋਈ, N R I T V Chandi N R I T V Chandigarh.